ਹਾਂਜੀ, ਜਿਹੜੇ ਆਪਾਂ ਨੁਕਤੇ ਪਹਿਲਾਂ ਦੱਸੇ, ਉਹਨਾਂ ਦੇ ਨਾਲ ਜੇਕਰ ਆਹ ਆਪਾਂ ਥੋੜ੍ਹੀ ਬਹੁਤੀ ਚੇਂਜਜ ਆਪਣੀ ਲਾਈਫ ਸਟਾਈਲ ਦੇ ਵਿੱਚ, ਖਾਣ ਪੀਣ ਦੇ ਵਿੱਚ ਕਰ ਲਈਏ, ਤਾਂ ਆਪਾਂ ਆਪਣੀ ਸਿਹਤ ਨੂੰ ਬਿਲਕੁਲ ਤੰਦਰੁਸਤ ਰੱਖ ਸਕਦੇ ਹਾਂ। ਇੱਕ ਬੜਾ ਹੀ ਮਾਟੋ ਟਾਈਪ ਟੈਗਲਾਈਨ ਹੈ, ਮੋਟੀ ਰੋਟੀ ਧੁੰਨੀ ਵਿੱਚ ਘਿਓ, ਜ਼ਿੰਦਗੀ ਦੇ ਨਜ਼ਾਰੇ ਲਓ। ਮਤਲਬ ਇਹਦਾ ਇਹ ਵੀ ਇੱਕ ਤਾਂ ਜਿਹੜਾ ਆਪਣਾ ਆਟਾ ਹੈ, ਉਹ ਬਹੁਤਾ ਬਰੀਕ ਨਹੀਂ ਪੀਸਿਆ ਹੋਣਾ ਚਾਹੀਦਾ, ਥੋੜ੍ਹਾ ਮੋਟੀ ਪਿਸਾਈ ਹੋਣੀ ਚਾਹੀਦੀ ਉਹਦੀ। ਦੂਸਰਾ, ਜਿੰਨੇ ਦੇ ਆਟੇ ਦੀਆਂ ਆਪਾਂ ਤਿੰਨ ਫੁਲਕੇ ਬਣਾਉਣੇ ਆ ਜਾਂ ਤਿੰਨ ਰੋਟੀਆਂ ਬਣਾਉਣੀਆਂ, ਦੋ ਬਣਾਓ। ਰੋਟੀ ਥੋੜ੍ਹੀ ਮੋਟੀ ਬਣਾਓ, ਭਾਵੇਂ ਕਣਕ ਦੀ ਹੋਵੇ ਅਤੇ ਚਾਹੇ ਕਿਸੇ ਹੋਰ ਅਨਾਜ ਦੀ। ਅਤੇ ਜਿਹੜਾ ਉਹਦੇ ਵਿੱਚ ਚੋਕਰ ਹੁੰਦਾ, ਉਹਨੂੰ ਤੁਸੀਂ ਛਾਣ ਕੇ ਦੇਖ ਲਓ, ਜੇ ਤਾਂ ਉਹਦੇ ਵਿੱਚ ਕੋਈ ਕੱਖ ਕੰਡਾ ਨਹੀਂ ਤਾਂ ਉਹ ਵੀ ਵਿੱਚ ਇਹਦੇ ਮਿਲਾ ਲਓ। ਉਹਦੇ ਨਾਲ ਕੀ ਹੈ, ਰੋਟੀ ਦੇ ਵਿੱਚ ਫਾਈਬਰ ਵੱਧ ਆਊਗਾ, ਫਾਈਬਰ ਨਾਲ ਪੇਟ ਸਾਫ਼ ਹੋਊ, ਅੰਤੜੀਆਂ ਸਾਫ਼ ਹੋਣਗੀਆਂ। ਜਿਹੜੀ ਆਪਾਂ ਰੋਟੀ ਪਤਲੀ ਬਣਾਉਣੀ ਹੈ, ਉਹ ਰੋਟੀ ਜਦੋਂ ਆਪਾਂ ਤਵੇ 'ਤੇ ਸੇਕਦੇ ਤਾਂ ਉਹਦੇ ਨਾਲ ਜਿਹੜਾ ਉਹਦੇ ਵਿੱਚੋਂ ਫਾਈਬਰ ਆ ਉਹ ਸੜ ਜਾਂਦਾ, ਜਿਹਦੇ ਕਰਕੇ ਪੇਟ ਦੇ ਵਿੱਚ ਉਹ ਹਜ਼ਮ ਨਹੀਂ ਹੁੰਦਾ ਪ੍ਰੋਪਰ ਅਤੇ ਉਹਦੇ ਨਾਲ ਆਪਾਂ ਨੂੰ ਅੱਗੇ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ। ਹਾਂ, ਆਪਾਂ ਗੱਲ ਕੀਤੀ ਹੈ ਜਿਹੜੀ ਰੋਟੀ ਮੋਟੀ ਕਰਨੀ ਹੈ, ਕੋਈ ਪਰੌਂਠਾ ਪਰੌਂਠੀ ਮੋਟਾ ਮੋਟੀ ਨਹੀਂ ਕਰਨੀ, ਮੀਨਜ਼ ਵੀ ਜਿਹੜੀ ਰੋਟੀ ਆਪਾਂ ਉਸ ਨੂੰ ਸਿਰਫ ਮੋਟਾ ਬਣਾਉਣਾ। ਜਿਹੜੇ ਪਰੌਂਠੇ ਵਗੈਰਾ ਆਪਾਂ ਜਿਵੇਂ ਬਣਾਉਂਦੇ ਉਵੇਂ ਹੀ ਬਣਾਓ। ਆਟਾ ਚੱਕੀ ਵਾਲਾ ਵਰਤੋ ਆਪ ਪਿਸਵਾ ਕੇ ਜਾਂ ਚੱਕੀ ਤੋਂ ਖਰੀਦੋ। ਪੈਕਟ ਵਾਲਾ ਆਟਾ ਜਿਹੜਾ ਭੁੱਲ ਕੇ ਵੀ ਨਹੀਂ ਵਰਤਣਾ, ਕਿਉਂਕਿ ਇਹ ਆਟਾ ਜਦੋਂ ਆਪਾਂ ਚੱਕੀ ਤੋਂ ਪਿਸਵਾ ਲਿਆਉਂਦੇ ਹਾਂ, ਮੀਨ ਜਦੋਂ ਆਪਾਂ ਉਹਦੇ ਤੋਂ ਕਣਕ ਪਿਸਵਾ ਲਿਆਉਂਦੇ ਚੱਕੀ ਤੋਂ, ਤਾਂ ਉਹ ਆਪਣੇ 15 ਕੁ ਦਿਨਾਂ ਵਾਸਤੇ ਵਰਤਣ ਵਾਸਤੇ ਸਹੀ ਹੁੰਦਾ। ਉਸ ਤੋਂ ਬਾਅਦ ਉਹ ਮਤਲਬ ਉਹਦੇ ਵਿੱਚ ਕੀੜਾ ਵਗੈਰਾ ਲੱਗਣ ਲੱਗ ਜਾਂਦਾ ਜਾਂ ਉਹਦੀ ਜਿਹੜੀ ਹੈਗੀ ਗੁਣਵੱਤਾ ਘੱਟ ਜਾਂਦੀ ਹੈ। ਜਿਹੜਾ ਪੈਕਟ ਆਟਾ ਹੁੰਦਾ, ਇਹ ਤਾਂ ਭੁੱਲ ਕੇ ਵੀ ਨਹੀਂ ਵਰਤਣਾ ਚਾਹੀਦਾ, ਜਿੰਨਾ ਮਰਜ਼ੀ ਵੱਡੇ ਬ੍ਰਾਂਡ ਦਾ ਹੋਵੇ। ਇਹਦੇ ਵਿੱਚ ਕੁਝ ਪ੍ਰੀਜ਼ਰਵੇਟਿਵ ਪਾਏ ਹੁੰਦੇ ਤਾਂ ਕਿ ਉਹ ਠੀਕ ਨਾ ਹੋਵੇ। ਉਹ ਜਿਹੜੇ ਪ੍ਰੀਜ਼ਰਵੇਟਿਵ ਹੈ, ਆਟੇ ਨੂੰ ਮਤਲਬ ਕੋਈ ਕੀੜਾ ਵਗੈਰਾ ਨਾ ਲੱਗੇ ਉਹਦੇ ਲਈ ਪਾਏ ਜਾਂਦੇ ਅਤੇ ਉਹ ਆਪਾਂ ਨੂੰ ਨੁਕਸਾਨ ਕਰਦੇ। ਇੱਕ ਜਿਹੜਾ ਪੈਕਟ ਬੰਦ ਆਟਾ ਹੁੰਦਾ, ਬੜਾ ਹੀ ਬਰੀਕ ਮੈਦੇ ਵਰਗੇ ਹੁੰਦਾ ਅਤੇ ਮੈਦੇ ਵਰਗਾ ਆਟਾ ਜਿਹੜਾ ਆਪਣੇ ਅੰਤੜੀਆਂ ਦੇ ਵਿੱਚ ਜਾ ਕੇ ਜੰਮਦਾ। ਅਤੇ ਨਾਲ ਇਹਦੇ ਹੈਗਾ ਧੁੰਨੀ ਵਿੱਚ ਘਿਓ ਲਗਾਉਣਾ। ਰਾਤ ਦੇ ਸਮੇਂ ਪੈਣ ਵੇਲੇ ਧੁੰਨੀ ਵਿੱਚ ਮਟਰ ਦੇ ਦਾਣੇ ਜਿੰਨਾ ਦੇਸੀ ਘਿਓ, ਜਿਹੜਾ ਘਰ ਦਾ ਤਿਆਰ ਕੀਤਾ ਹੋਵੇ ਜਾਂ ਜਿਹੜਾ ਆਪਾਂ ਨੂੰ ਕਿਸੇ ਭਰੋਸੇਮੰਦ ਵਿਅਕਤੀ ਤੋਂ ਮਿਲਿਆ ਹੋਵੇ, ਉਹ ਜ਼ਰੂਰ ਲਗਾਓ।
ਘਿਓ ਲਗਾਉਣ ਤੋਂ ਬਾਅਦ 10-15 ਮਿੰਟ ਸਿੱਧੇ ਲੇਟੇ ਰਹੋ। ਹਲਕੀ ਹਲਕੀ ਆਪਾਂ ਮਸਾਜ ਕਰ ਸਕਦੇ ਹਾਂ ਧੁੰਨੀ ਦੇ ਵਿੱਚ, ਧੁੰਨੀ ਦੇ ਸਾਈਡਾਂ 'ਤੇ। ਉਹਦੇ ਨਾਲ ਜਿਹੜਾ ਹੈਗਾ ਘਿਓ ਇਹ ਪਿਘਲ ਕੇ ਅਤੇ ਆਪਣੀ ਬਾਡੀ ਦੇ ਵਿੱਚ ਰਚ ਜਾਂਦਾ। ਕਹਿੰਦੇ 72,000 ਨਸਾਂ ਹੁੰਦੀਆਂ ਜਿਹੜੀਆਂ ਧੁੰਨੀ ਦੇ ਵਿੱਚੋਂ ਸਾਰੀ ਬਾਡੀ ਦੇ ਵਿੱਚ ਜਾਂਦੀਆਂ। ਜਿੱਥੇ ਵੀ ਕਿਤੇ ਨਸ ਦੇ ਵਿੱਚ ਖੁਸ਼ਕੀ ਹੁੰਦੀ ਹੈ, ਤਾਂ ਉੱਥੇ ਇਹ ਜਿਹੜਾ ਹੈਗਾ, ਜਿਹੜਾ ਧੁੰਨੀ ਦੇ ਵਿੱਚ ਘਿਓ ਲਗਾਇਆ ਹੁੰਦਾ, ਉਹ ਪਹੁੰਚ ਕੇ ਉਹਨੂੰ ਠੀਕ ਕਰਦਾ। ਇਹਦੇ ਨਾਲ ਆਪਣੀ ਨਿਗਾਹ ਵੀ ਠੀਕ ਰਹਿੰਦੀ ਹੈ, ਚਿਹਰੇ 'ਤੇ ਵੀ ਚਮਕ ਰਹਿੰਦੀ ਹੈ, ਝੁਰੜੀਆਂ ਨਹੀਂ ਪੈਂਦੀਆਂ, ਸਿਰ ਦਰਦ ਨਹੀਂ ਹੁੰਦਾ, ਵਾਲ ਨਹੀਂ ਝੜਦੇ, ਵਾਲ ਕਾਲੇ ਰਹਿੰਦੇ ਆ। ਘਿਓ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਘਿਓ ਕੋਈ ਵੀ ਹੋਵੇ, ਚਾਹੇ ਮੱਝ ਦਾ ਹੋਵੇ, ਗਾਂ ਦਾ ਹੋਵੇ ਜਾਂ ਕਿਸੇ ਕੰਟਰੀ ਦੇ ਮੁਤਾਬਕ ਜਿਹੜਾ ਵੀ ਉੱਥੋਂ ਦਾ ਕੋਈ ਜਾਨਵਰ ਪਾਲਤੂ ਰੱਖਦੇ ਉਹਦਾ ਹੋਵੇ, ਬਸ ਹੋਵੇ ਘਰੇ ਤਿਆਰ ਕੀਤਾ ਵਧੀਆ, ਕੋਈ ਕੈਮੀਕਲ ਵਾਲਾ ਨਾ ਹੋਵੇ। ਇਹਦੇ ਵਿੱਚ ਇਹ ਹੁੰਦਾ ਵੀ ਕਈ ਵਾਰੀ ਆਪਾਂ ਨੂੰ ਇਹ ਲਗਾਉਣਾ ਭੁੱਲ ਜਾਂਦਾ ਧੁੰਨੀ ਦੇ ਵਿੱਚ ਘਿਓ, ਜਾਂ ਆਪਣੇ 'ਚ ਆਲਸ ਆ ਜਾਂਦੀ ਹੈ ਵੀ ਛੱਡ ਕਿਹੜਾ ਕਿੱਥੇ ਉੱਠਾਂਗੇ। ਤਾਂ ਇਸ ਆਲਸ ਤੋਂ ਜਾਂ ਭੁੱਲਣ ਤੋਂ ਬਚਣ ਲਈ ਇੱਕ ਛੋਟੀ ਜਿਹੀ ਡੱਬੀ ਦੇ ਵਿੱਚ ਜਿਹੜਾ ਦੇਸੀ ਘਿਓ ਪਾ ਕੇ ਆਪਣੇ ਸਿਰਹਾਣੇ ਦੇ ਕੋਲ ਰੱਖੋ ਅਤੇ ਉਂਗਲ ਉਹਦੇ ਵਿੱਚ ਲਗਾਓ, ਉਂਗਲ ਨੂੰ ਆਪਣੀ ਧੁੰਨੀ ਦੇ ਵਿੱਚ ਘਸਾ ਦਿਓ ਹਲਕੀ ਹਲਕੀ, ਅਤੇ ਉਹ ਜਿਹੜੀ ਉਂਗਲ ਦੇ ਨਾਲ ਲੰਘਿਆ ਉਹਨੂੰ ਤੁਸੀਂ ਆਪਣੇ ਬੁੱਲ੍ਹਾਂ 'ਤੇ ਜਾਂ ਆਪਣੇ ਚਮੜੀ 'ਤੇ ਕਿਤੇ ਲਾ ਸਕਦੇ ਹੋ। ਸਵੇਰੇ ਨਹਾਉਣ ਵੇਲੇ ਧੁੰਨੀ ਨੂੰ ਹਲਕਾ ਜਿਹਾ ਉਂਗਲੀ ਦੇ ਨਾਲ ਸਾਫ਼ ਕਰ ਲਓ। ਉਹ ਤਾਂ ਨੈਚੁਰਲੀ ਜਦੋਂ ਆਪਾਂ ਨਹਾਉਣੇ ਹਾਂ ਤਾਂ ਨਹਾਉਣ ਵੇਲੇ ਸਾਫ਼ ਸਫਾਈ ਹੁੰਦੀ ਹੈ। ਜੇਕਰ ਘਰੋਂ ਬਾਹਰ ਨਹੀਂ ਜਾਣਾ ਹੁੰਦਾ ਤਾਂ ਭਾਵੇਂ ਦਿਨ ਵੇਲੇ ਵੀ ਲਗਾ ਲਓ, ਪਰ ਫਿਰ ਰਾਤ ਨੂੰ ਨਰਮ ਕੱਪੜੇ ਨਾਲ ਧੁੰਨੀ ਸਾਫ਼ ਜ਼ਰੂਰ ਕਰੋ। ਇਹ ਰਚ ਜਾਂਦਾ ਆਪੇ। ਜੇ ਆਪਾਂ ਇਹਨੂੰ ਹੌਲਾ ਹੌਲਾ ਹਲਕੀ ਹਲਕੀ ਮਸਾਜ ਕਰੀਏ ਨਾ, ਤਾਂ ਸਰੀਰ ਦੇ ਵਿੱਚ ਰਚ ਜਾਂਦਾ ਅਤੇ ਕੋਈ ਇਹ ਕੱਪੜਿਆਂ ਦੇ ਨਾਲ ਲੱਗਣ ਵਾਲੀ ਤਾਂ ਨੌਬਤ ਨਹੀਂ ਆਉਂਦੀ। ਇਹਦੇ ਨਾਲ ਜਿਹੜਾ ਹੈਗਾ ਬੱਚਿਆਂ ਦੇ ਬਿਸਤਰ ਵਿੱਚ ਜਿਹੜਾ ਪਿਸ਼ਾਬ ਕਰਨ ਦੀ ਪ੍ਰੋਬਲਮ ਹੈ, ਇਹ ਵੀ ਠੀਕ ਹੋ ਜਾਂਦੀ ਹੈ, ਕਬਜ਼ ਠੀਕ ਹੋ ਜਾਂਦੀ ਹੈ। ਇਹਨੂੰ ਮਰਦ, ਔਰਤ, ਬੱਚੇ, ਬੁੱਢੇ, ਹਰ ਵਿਅਕਤੀ, ਹਰ ਇਨਸਾਨ ਲਗਾ ਸਕਦਾ। ਤਾਂ ਇਹਦੇ ਵਿੱਚ ਸਾਵਧਾਨੀ ਇਹ ਵੀ ਧੁੰਨੀ 'ਤੇ ਘਿਓ ਲਗਾਉਣ ਨਾਲ ਪੇਟ ਨਰਮ ਹੋਵੇਗਾ ਅਤੇ ਜਿਹੜੀ ਪੇਟ ਗੈਸ ਆ ਖਾਰਜ ਹੋਵੇਗੀ।
ਤਾਂ ਜਿਹੜੀ ਪੇਟ ਗੈਸ ਖਾਰਜ ਹੋਊਗੀ, ਪੇਟ ਨਰਮ ਹੋਵੇਗਾ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੀਆਂ ਸਰੀਰਕ ਜਿਹੜੀਆਂ ਸਮੱਸਿਆਵਾਂ, ਪ੍ਰੋਬਲਮ ਹੈ, ਉਹਨਾਂ ਦੀ ਮੁਕਤੀ ਦੀ ਸ਼ੁਰੂਆਤ ਹੋ ਗਈ। ਜੇਕਰ ਪੇਟ ਸਖਤ ਹੋਣ ਲੱਗੇ ਤਾਂ ਧੁੰਨੀ ਵਿੱਚ ਘਿਓ ਲਗਾਉਣਾ ਬੰਦ ਕਰ ਦਿਓ। ਜੇ ਤੁਹਾਨੂੰ ਐਂ ਲੱਗਦਾ ਤੁਹਾਡਾ ਪੇਟ ਇਹਦੇ ਨਾਲ ਸਖਤ ਹੁੰਦਾ, ਤਾਂ ਘਿਓ ਲਗਾਉਣਾ ਬੰਦ ਕਰ ਦਿਓ। ਇਸ ਦਾ ਕਾਰਨ ਅਤੇ ਇਲਾਜ ਜਾਣਨ ਲਈ ਅੱਗੇ ਤੁਹਾਨੂੰ ਕੋਈ ਨਵੀਂ ਵੀਡੀਓ ਪਾਵਾਂਗੇ, ਉਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ।